Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗਗਨ ਲਾਲ ਗਗਨ ਸਨ of Shri Dharampal ਸਾਨੂੰ ਵੀਹ ਸੌ ਤੇਈ ਦੇ ਵਿੱਚ ਮਿਲਿਆ ਸੀ ਵੀਰਾ। ਉਸ ਟਾਈਮ ਦੇ ਹਾਲਾਤ ਤੇ ਅੱਜ ਦੇ ਹਾਲਾਤ, ਵੀਰਾ ਹੁਣ ਬਿਲਕੁਲ ਠੀਕ ਆ। ਸਾਡੇ ਕੋਲ ਇੱਥੇ supneya da ghar 'ਚ ਰਹਿੰਦਾ, ਵਧੀਆ ਜ਼ਿੰਦਗੀ ਬਤੀਤ ਕਰਦਾ। ਆਪਣੀਆਂ ਜ਼ਿੰਦਗੀ ਦੀਆਂ ਗਲਤੀਆਂ ਤੋਂ ਬੰਦਾ ਸਿੱਖਦਾ ਤੇ ਉਹਨਾਂ ਤੋਂ ਸਿੱਖ ਕੇ ਆਪਣਾ ਚੰਗਾ ਜੀਵਨ ਬਤੀਤ ਕਰਨਾ ਚਾਹੁੰਦਾ। ਹੁਣ ਇੱਕ ਸਾਲ ਹੋ ਚੱਲਿਆ ਇਹਨੂੰ ਵੀਰ ਨੂੰ। ਅਸੀਂ ਇੱਕ ਬੇਨਤੀ ਵੀ ਕਰਦੇ ਹਾਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਵੀ, ਵੀ ਇਹਨਾਂ ਦੇ ਵਾਈਫ ਨੂੰ ਵੀ, ਤੁਸੀਂ ਵੀ ਥੋੜਾ ਵਿਚਾਰਿਓ ਜੇ ਕਿਸੇ ਤਰੀਕੇ ਇਹ ਆਪਣੇ ਪਰਿਵਾਰ 'ਚ ਚਲੇ ਜਾਵੇ, ਇਹ ਆਪਣੇ ਬੱਚਿਆਂ ਦੇ ਵਿੱਚ ਚਲੇ ਜਾਵੇ, ਜਾਂ ਬੱਚੇ ਇਹਨੂੰ ਮਿਲਣ ਲੱਗ ਜਾਣ ਇੱਥੇ ਆ ਕੇ। ਬਾਕੀ ਇਨਸਾਨ ਗਲਤੀਆਂ ਦਾ ਪੁਤਲਾ ਵਾ ਤੇ ਉਹਦੀ ਸਜ਼ਾ ਇਹਨੇ ਭੁਗਤੀ ਵੀ ਆ। ਉਹ ਤਕਲੀਫ ਨੂੰ ਆਪਾਂ ਅਹਿਸਾਸ ਨਹੀਂ ਕਰ ਸਕਦੇ ਜਿਹੜੀ ਇਹਨੇ ਝੱਲੀ ਆ। ਪੂਰੇ ਸਿਰ ਦੇ ਵਿੱਚ ਕੀੜੇ ਪੈ ਗਏ ਸੀਗੇ, ਕੋਈ ਸੋਝੀ ਨਹੀਂ ਸੀ। ਉਸ ਤੋਂ ਬਾਅਦ ਉੱਥੋਂ ਵੀਰੇ ਨੂੰ ਲੈ ਕੇ ਆਏ, ਇੱਥੇ ਸਾਡੇ ਕੋਲੇ ਆ ਗਿਆ, ਠੀਕ ਹੋ ਗਿਆ। ਤਿੰਨ ਚਾਰ ਮਹੀਨਿਆਂ ਬਾਅਦ ਫਿਰ ਫੇਰ ਕਹਿੰਦਾ ਮੇਰਾ ਜਾਣਾ, ਫਿਰ ਉਸੇ ਹਾਲਾਤ 'ਚ ਉੱਥੇ ਜਾ ਪਹੁੰਚਿਆ। ਪਰ ਜਿੱਥੇ ਅੰਜਲ ਜਿਵੇਂ ਲਿਖਿਆ ਹੁੰਦਾ ਮਹਾਰਾਜ ਉਵੇਂ ਕਰਾਉਂਦੇ ਆ। ਅਸੀਂ ਇਹਦੇ ਗਏ ਤੋਂ ਬਾਅਦ ਵੀਹ ਕੁ ਦਿਨ ਹੀ ਹੋਏ ਸੀ, ਮਹੀਨਾ ਕੀ ਹਜੇ ਇਹਨੂੰ ਗਏ ਨੂੰ ਸਾਡੇ ਕੋਲੋਂ। ਅਸੀਂ ਚੰਡੀਗੜ੍ਹ ਨੂੰ ਚੱਲੇ ਸੀ ਕਿਸੇ ਹੋਰ ਪੇਸ਼ੈਂਟ ਨੂੰ ਲੈਣ ਵਾਸਤੇ, ਤੇ ਉੱਥੇ ਗਗਨਵੀਰ ਨੂੰ ਅਸੀਂ ਦੇਖਣ ਲੱਗ ਗਏ ਵੀ ਦੇਖੀਏ ਉੱਥੇ ਬੈਠਾ ਤਾਂ ਨਹੀਂ। ਜਿੱਥੋਂ ਲੈ ਕੇ ਆਏ ਸੀ ਉੱਥੇ ਇਹ ਬੈਠਾ ਸੀ। ਇਹਨੂੰ ਵੀਰੇ ਨੂੰ ਕਿਹਾ ਵੀ ਕਿਵੇਂ ਆ, ਹੁਣ ਕੀ ਕਰਨਾ? ਇਹ ਕਹਿੰਦਾ ਮੈਂ ਤੁਹਾਡੇ ਨਾਲ ਚੱਲਦਾ। ਉਸ ਦਿਨ ਦਾ ਸਾਡੇ ਨਾਲ ਆ ਗਿਆ ਤੇ ਹੁਣ ਵਧੀਆ ਸੰਤੁਸ਼ਟੀ ਦੇ ਨਾਲ ਆਪਣਾ ਪ੍ਰਸ਼ਾਦਾ ਪਾਣੀ ਛਕਦਾ, ਨਾਲ ਦੂਜਿਆਂ ਦੀ ਵੀ ਸੇਵਾ ਕਰਦਾ। ਪਰ ਅੱਗੋਂ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਇਨਸਾਨ ਨੂੰ ਪਰਿਵਾਰ ਦੀ ਜ਼ਰੂਰਤ ਹੈ। ਤੇ ਮੈਂ ਬੇਨਤੀ ਕਰਾਂਗਾ ਇਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਜੇ ਗਗਨ, ਕਿੰਨੇ ਬੱਚੇ ਤੇਰੇ?
ਦੋ ਬੱਚੇ,
ਕੀ
ਇੱਕ ਲੜਕਾ ਜੀ, ਇੱਕ ਲੜਕੀ।
ਲੜਕੀ? ਕਿੱਡੇ ਕਿੱਡੇ ਹੋਣਗੇ ਉਹ?
ਮੁੰਡਾ ਅਠਾਰਾਂ ਕੁ ਸਾਲਾਂ ਦਾ ਹੋ ਗਿਆ, ਕੁੜੀ ਪੰਦਰਾਂ ਕੁ ਸਾਲਾਂ ਦੀ ਹੈ।
ਪੰਦਰਾਂ ਸਾਲਾਂ ਦੀ ਆ। ਚਲੋ ਬੱਚਿਆਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਮਿਲ ਕੇ ਜਾਓ। Waheguru ਜੀ ਕਾ ਖਾਲਸਾ, waheguru.